ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲਹਿਰੀ, ਤਹਿਸੀਲ ਸਾਬੋ ਕੀ ਤਲਵੰਡੀ ਤੇ ਜ਼ਿਲ੍ਹਾ ਰਹਿ ਜਾਂਦਾ ਬਾਈ ਹੋਰਾਂ ਦਾ ਸੱਜਣੋ ਬਠਿੰਡਾ। ਦੋ ਮੱਝਾਂ ਦਿਖਾਵਾਂਗੇ, ਝੋਟੀਆਂ ਦਾ ਕਹਿ ਨਹੀਂ ਸਕਦਾ, ਪਰ ਇੱਕ ਖਾਸ ਗੱਲ ਇਹ ਰਹੂਗੀ ਵੀ ਇਹ ਝੋਟੀਆਂ ਦਾ ਮੁਕਾਬਲਾ ਕਰਦੀਆਂ ਨੇ, ਝੋਟੀਆਂ ਨੂੰ ਟੱਕਰ ਦਿੰਦੀਆਂ ਨੇ। ਬਹੁਤ ਕਮਾਲ ਦੀਆਂ ਮੱਝਾਂ ਨੇ, ਘਰੇਲੂ ਸੱਜਣਾ ਕੋਲ ਨੇ। ਇੱਕ ਤਾਜ਼ੀ ਸੂਈ ਹੈ, ਸੂਈ ਆ ਸਿਰਫ ਇੱਕ ਦਿਨ ਦੀ, ਤੇ ਇੱਕ ਮੱਝ ਗਰੀ ਇੱਧਰਲੇ ਬੰਨੇ ਵਾਲੀ ਹੈਗੀ ਆ ਗੱਬਣ। ਇਹਦੀ ਇਹ ਖਾਸ ਗੱਲ ਆ, ਬਾਈ ਕਹਿੰਦਾ ਵੀ ਇਹਦੀ ਜਿਹੜੀ ਫੈਟ ਪਰਸੈਂਟੇਜ ਆ, ਦੁੱਧ ਪਾਉਂਦੀ ਆ 20 ਕਿਲੋ, ਕਹਿੰਦਾ ਵੀ 10 ਜ਼ੀਰੋ ਨੂੰ ਵੀ ਕ੍ਰਾਸ ਕਰ ਜਾਂਦੀ ਆ। ਖਾਸ ਗੱਲ ਇਹਨਾਂ 'ਚ ਮੱਝਾਂ 'ਚ। ਤੇ ਬਾਕੀ ਘਰ ਦੀਆਂ ਮੱਝਾਂ ਨੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਤੇ ਬਾਕੀ ਦੋ ਸੱਜਣਾ ਦੀਆਂ ਮੱਝਾਂ ਨੇ, ਸਾਂਝੀ ਵੀਡੀਓ ਬਣ ਰਹੀ ਆ। ਇੱਕ ਨੰਬਰ ਵਾਲੀ ਦੀ ਡਿਟੇਲ ਓਨਰ ਦੱਸੂ ਤੇ ਦੋ ਵਾਲੀ ਦੀ ਡਿਟੇਲ ਦੋ ਵਾਲੀ ਦਾ ਓਨਰ ਦੱਸੂਗਾ। ਨੰਬਰ ਵੀਡੀਓ 'ਚ ਬੋਲ ਦੂੰਗਾ ਦੋਨਾਂ ਦੇ, ਇੱਕ ਨੰਬਰ ਵਾਲੀ ਦਾ ਨੰਬਰ ਵੀ ਅੱਡ ਬੋਲ ਦਾਂਗੇ ਜਿਹੜੇ ਸੱਜਣ ਦੀ ਹੈਗੀ ਆ, ਤੇ ਜਿਹੜੀ ਦੋ ਨੰਬਰ ਵਾਲੀ ਆ ਉਹਦਾ ਨੰਬਰ ਵੀ ਬਾਈ ਤੋਂ ਬੁਲਵਾ ਦੂੰਗਾ। ਉਹ 'ਚ ਤੁਹਾਨੂੰ ਨਾ ਪਤਾ ਕੀ ਆ, ਖਰੀਦਣ 'ਚ ਕੰਮ ਥੋੜਾ ਜਿਹਾ ਸੌਖਾ ਹੋ ਜਾਊਗਾ, ਉਹ 'ਚ ਮੁਸ਼ਕਲ ਨਹੀਂ ਆਉਣੀ। ਤੇ ਬਾਕੀ ਡਿਟੇਲ ਆ ਬਾਈ ਨੂੰ ਪੁੱਛਦੇ ਇੱਕ ਨੰਬਰ ਵਾਲੀ ਮੱਝ ਦਾ, ਤੇ ਦੋ ਵਾਲੀ ਦਾ ਉਹ ਬਾਈ ਨੂੰ ਬੁਲਾ ਲਾਂਗੇ। ਆ ਜਾ ਬਾਈ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂਜੀ, ਵਧੀਆ ਜੀ ਵਧੀਆ।
ਉਮਰ ਕਿੰਨੀ ਆ?
ਉਮਰ ਮੇਰੀ 20 ਸਾਲ ਹੋ ਗਈ ਜੀ।
20, ਮੈਨੂੰ ਤਾਂ 17 ਕੁ ਦਾ ਲੱਗਿਆ ਯਾਰ।
ਪਤਾ ਲੱਗਿਆ ਥੋੜੀ ਉਮਰ ਆ।
ਠੀਕ ਹੈ ਗੱਲ।
ਹਾਂਜੀ।
ਮੱਝਾਂ ਦਾ ਹੈਗਾ ਸ਼ੌਂਕ?
ਹਾਂ, ਪੂਰਾ ਸ਼ੌਂਕ ਆ ਬਈ ਆਪਾਂ ਨੂੰ।
ਸ਼ਿੱਦਤ ਨਾਲ ਸੀਮਨ ਸੂਮਨ ਭਰਾਉਣਾ ਚੰਗੇ?
ਹਾਂਜੀ ਹਾਂਜੀ। ਹਾਂਜੀ, ਚੰਗੇ ਸੀਮਨ ਦੇ ਭਰਾਉਂਦੇ ਜੀ ਆਪਾਂ ਜੀ।
ਠੀਕ ਆ।
ਹਾਂਜੀ।
ਇੱਕ ਇਹ ਖਾਸ ਗੱਲ ਆ ਵੀ ਤੁਹਾਡੇ ਏਰੀਏ ਦੇ ਜਿਹੜੇ ਪੁਰਾਣੀਆਂ ਮੱਝਾਂ ਹਰਿਆਣੇ ਦੀਆਂ ਮੱਝਾਂ ਦੇ ਮੁਕਾਬਲੇ 'ਚ ਹੀ ਨੇ ਹਨਾ?
ਹਾਂ, ਮੁਕਾਬਲਾ ਕਰਦੇ ਹਾਂ ਜੀ।
ਜਿਵੇਂ ਕਹਿ ਲਈਏ 20, 22, 24 ਕਿਲੋ ਤੱਕ ਦੀ ਮੱਝ ਵੀ ਮੇਰੇ ਖਿਆਲ ਆ ਬਠਿੰਡੇ ਜ਼ਿਲ੍ਹੇ 'ਚ ਆਪਦੀ ਬਰੀਡ ਹੈਗੀ ਆ, ਹੋਮ ਬਰੀਡ ਹੈ ਨਾ।
ਹੈਗੀ ਆ ਬਈ, ਹੈਗੀ ਆ, ਹੈਗੀ ਆ।
ਸ਼ੁਰੂ ਕਿਹੜੇ ਪਾਸੋਂ ਕਰੀਏ?
ਸ਼ੁਰੂ ਇੱਧਰੋਂ ਕਰ ਦਿੰਦੇ ਹਾਂ ਇੱਧਰੋਂ।
ਇੱਥੋਂ ਕਰ ਲਈਏ।
ਹਾਂਜੀ।
ਨੰਬਰ ਕਿੰਨਾ, ਫੋਨ ਨੰਬਰ?
94634 49563।
ਹਾਂਜੀ। 94637 39 563।
563।
ਨੰਬਰ ਲਿਖ ਵੀ ਦਊਂਗਾ ਬਕਾਇਦਾ, ਜਿੰਨੀ ਦੇਰ ਆ ਮੱਝ ਦੀ ਗੱਲ ਚੱਲੂਗੀ ਇਹਦਾ ਨੰਬਰ ਚੱਲੂ, ਜਦੋਂ ਇਹਦੀ ਵਾਰੀ ਆ ਗਈ ਇਹ ਤੇ ਇਹਦੇ ਮਾਲਕ ਵਾਲਾ ਨੰਬਰ ਲਾ ਦੂੰਗਾ, ਕੰਮ ਤੁਹਾਡਾ ਸੌਖਾ ਕਰ ਦੂੰਗਾ। ਲੈ ਮਾਰ ਦੇ ਕਰੀ ਇਹ ਤੇ ਮਾਰ ਕੈਮਰਾ। ਨਾਲ ਬੱਚਾ ਕੀ ਆ ਗਿਆ ਇਹਦੇ?
ਬੱਚਾ ਕੱਟਾ ਜੀ ਇਹਦੇ ਮਗਰ।
ਮੇਲ ਕਾਫ। ਕਿਹੜੇ ਸੀਮਨ ਦਾ ਇਹ?
ਮੇਲ ਗੱਲ ਇਹ ਨਵਾਬ ਦਾ ਜੀ।
ਤੋਰ ਬਾਈ ਖੋਲ ਕੇ ਆ ਜਾ। ਨਾਲ ਕੱਟਾ ਆ ਗਿਆ ਨਵਾਬ ਦਾ, ਪਰ ਯਾਰ ਕੱਟਾ ਨਾ ਦੇਖਣ ਨੂੰ ਜੇ ਖੜਾ ਕਰਕੇ ਦਿਖਾ ਦਈਏ ਐਂ ਲੱਗਦਾ ਜਿਵੇਂ 15-20 ਦਿਨ ਦਾ ਹੁੰਦਾ ਨਾ, ਜ਼ਿਆਦੇ ਦਿਨ ਦਾ ਤਾਂ ਨਹੀਂ ਸੂਆ ਕਿਤੇ?
ਹਾਂ। ਨਹੀਂ ਨਹੀਂ ਵੀਰੇ।
ਠੀਕ ਹੈ ਗੱਲ
ਪਰਸੋਂ ਵਾਲੀ।
ਆ। ਬਾਈ ਕਹਿੰਦਾ ਪਰਸੋਂ ਦੀ ਸੂਈ ਆ, ਤੀਜਾ ਦਿਨ ਆ। ਹਾਈਟ ਮੱਝ ਦੀ ਆਪਾਂ ਕਹਿ ਦਈਏ ਵੀ ਵਿੱਚ ਵਿੱਚ ਵਾਲੀ ਆ, ਨਾ ਛੋਟੀ ਆ ਨਾ ਵੱਡੀ ਆ, ਪਰ ਵਜਨ ਵਜਨ ਬਾਹਲਾ ਮੈਂ ਚ, ਵਜਨ ਵੀ ਫੁੱਲ ਆ ਤੇ ਲੇਵਾ ਵੀ ਬਹੁਤ ਕਮਾਲ ਦਾ ਰੱਖਦੀ ਆ। ਕਮਾਲ ਆ ਇੱਥੋਂ ਬਾਈ, ਕਮਾਲਾ ਕਮਾਲਾ ਤੇ ਮਜ਼ਬੂਤ ਬੜੀ ਆ ਢਾਂਚੇ ਦੀ ਯਾਰ।
ਹਾਂ, ਪੂਰੀ ਮਜ਼ਬੂਤ ਆ ਬਈ।
ਸੂਆ ਕਿਹੜਾ?
ਸੂਆ ਚੌਥਾ ਬਈ ਇਹਦਾ।
ਇਹੀ ਜੀ ਕਿਹੜੀ ਖੁਰਾਕ ਪਾਉਣਾ ਜਿਹੜਾ ਇਹਦਾ ਵਜੂਦ ਇੰਨਾ ਤਕੜਾ, ਖੁਰਾਕ ਕਹਿ ਲਈਏ ਵਜਨ।
ਬਸ ਘਰ ਦੀ ਖੁਰਾਕ ਆ ਬਈ ਆਪਣੀ ਆਪਦੀ।
ਘੁਮਾ ਦੇ ਕੇ ਹੋਰ ਬਾਈ। ਆ ਗਈ ਮੋਰਨੀ ਸਿੰਗ ਚ ਹਨਾ, ਥੋੜੀ ਨੇੜਿਓਂ ਫੜ ਕੇ ਤੋਰ ਦੇ ਬਾਈ।
ਹਾਂ ਬਈ।
ਦੁੱਧ ਕਿੰਨਾ ਕੁ ਪਾਉਂਦੀ ਆ ਪੀਕ ਲੈਵਲ ਤੇ ਇਹ?
ਦੁੱਧ 17 ਲੀਟਰ ਪਾ ਦਿੰਦੀ ਆ ਬਈ ਪੀਕ ਲਈ।
17 ਖਾਸਾ ਹੁੰਦਾ ਹੈ।
ਹਾਂ, 17 ਲੀਟਰ ਪਾਊਗੀ ਬਈ। ਜੇ ਕਿਸੇ ਨੇ ਤਸੱਲੀ ਤੇ ਲੈ ਕੇ ਜਾਣੀ ਹੈ, ਤਸੱਲੀ ਤੇ ਵੀ ਲੈ ਜਾਣੀ।
ਜੇ ਕਿਸੇ ਨੇ ਸਾਈ ਕਰ ਲਈ, ਜੇ ਕਿਸੇ ਨੇ ਸਾਈ ਕਰ ਲਈ 17 ਚ ਪਾ ਦੇਗਾ?
17 ਚ ਪਾ ਦਾਂਗੇ ਬਈ ਆਪਾਂ।
17 ਕਿਲੋ ਡੰਗ, ਦੋ ਡੰਗ, ਚਾਰ ਡੰਗ।
ਉਹ ਥਣ ਕਿਵੇਂ ਲੱਗਦਾ, ਇੱਕ ਬੱਚਾ ਪੀ ਗਿਆ ਜਾਂ ਕੋਈ ਫਰਕ ਹੈਗਾ?
ਦੋ ਡੰਗਾਂ ਦਾ। ਬੱਚੇ ਦਾ ਪੀ ਗਿਆ ਬਾਈ, ਬੱਚਾ ਨਾਲ ਬੰਨਿਆ ਸੀ।
ਆ ਹੁਣ ਲੱਗ ਰਿਹਾ ਸੀ ਹਨਾ, ਉਦਾਂ ਫਰਕ ਤਾਂ ਨਹੀਂ ਕਿਸੇ ਥਣ 'ਚ ਕੋਈ?
ਹਾਂ ਬਾਈ। ਨਾ, ਕੋਈ ਫਰਕ ਨਹੀਂ ਬਾਈ।
100 ਦੀ 100 ਹਰੇਕ ਪੱਖ ਤੋਂ।
ਆਹ ਪੱਖ ਤੋਂ ਚੋਣ ਦੀ ਬਹੁਤ ਪੋਲੀ ਹੈ ਜਮਾਂ ਬਾਈ।
ਚੋਣ ਚਬਾਉਣ ਦੀ ਕਿਵੇਂ ਆ? ਘੁਮਾ ਦੇ ਬਾਈ, ਕੇਰਾਂ ਹੋਰ ਲੈ ਜਾ ਉਧਰਲੇ ਬੰਨੇ। ਚੋਣ ਚਬਾਉਣ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਪੋਲੀ, ਤੇ ਵਜਨ ਤੁਹਾਨੂੰ ਸੱਜਣੋਂ ਦੱਸੀ ਜਾਂਦਾ ਵੀ ਵਜਨ ਝੋਟੀ 'ਚ ਆ ਗਿਆ ਮੈਂ 'ਚ ਫੁੱਲ। ਚੰਗੇ ਬੱਚੇ ਪਾ ਦੂਗੀ ਤੇ ਬਰੀਡ ਵੀ ਚੰਗੀ ਟੌਪ ਦੀ ਤਿਆਰ ਕਰ ਦੂ। ਬਾਕੀ ਇਸ ਏਰੀਏ ਦੀ ਇਹ ਖਾਸੀਅਤ ਆ ਵੀ ਜਿਹੜੀਆਂ ਇਸ ਏਰੀਏ ਦੀਆਂ ਮੱਝਾਂ ਨੇ ਤਕਰੀਬਨ, ਜਿਵੇਂ ਬਾਈ ਨੇ ਦੱਸਿਆ ਵੀ 24 ਕਿਲੋ ਤੱਕ ਦੀ ਮੱਝ ਵੀ ਇਸ ਜ਼ਿਲ੍ਹੇ 'ਚ ਹੋਮ ਬਰੀਡ ਦੀ ਆ। ਇਹ ਬਾਈ ਕਹਿੰਦਾ ਪਾਊਗੀ 17 ਕਿਲੋ ਦੁੱਧ, ਡੰਗ ਦੋ ਡੰਗ ਤਸੱਲੀ ਕਰਾ ਦਾਂਗੇ। ਉਹ ਬਾਈ ਕਹਿੰਦਾ ਸਾਈ ਪਾ ਦਿਓ, ਜਿਹਨੇ 17 ਤਿਆਰ ਕਰਾਉਣਾ ਉਦਾਂ ਦਾ ਰੇਟ ਹੋ ਜੂ, ਤੇ ਜਿਹੜੇ ਸੱਜਣ ਨੇ ਅੱਜ ਬੋਲੇ ਤੇ ਖਰੀਦਣੀ ਆ ਉਦਾਂ ਦੇ ਰੇਟ 'ਚ ਹੋ ਜੂ ਹਨਾ।
ਹਾਂਜੀ ਹਾਂਜੀ
ਆ ਦੋ ਰੇਟ ਹੋ ਜਾਣਗੇ, ਤੇਰਾ ਖਰਚਾ ਖੁਰਚੇ ਦਾ ਵੀ ਹੋ ਜੂ ਹਨਾ, ਖੁਰਾਕ ਵੀ ਖਾ ਕੇ ਫਿਰ ਦੁੱਧ ਤਿਆਰ ਕਰੂ।
ਹਾਂਜੀ ਹਾਂਜੀ। ਖੁਰਾਕ ਖਾ ਕੇ ਬਣਦਾ ਅਸਲ ਬਾਈ।
ਅੱਲੇ ਆ ਬਾਈ, ਕਿੰਨੇ ਕਿੰਨੇ ਦਿਨ 'ਚ ਦੁੱਧ ਤਿਆਰ ਕਰ ਜਾਂਦੀ ਆ ਇਹ?
ਦੁੱਧ ਕਰ ਜੋ ਬਾਈ 15 ਕੁ ਦਿਨਾਂ ਦੇ ਅੰਦਰ ਅੰਦਰ ਦੁੱਧ।
15 ਦਿਨਾਂ 'ਚ ਹਨਾ।
ਹਾਂਜੀ।
ਉਹੀ ਗੱਲ ਆ ਜਿਵੇਂ ਭਰਾ ਕਹਿੰਦੇ 5-4 ਦਿਨ 'ਚ ਹਨਾ, 5-4 ਦਿਨ ਵਾਲਾ ਸੀਨ ਨਹੀਂ ਹੁੰਦਾ ਕਿਸੇ ਵੀ ਪਸ਼ੂ ਦਾ।
ਉਹ 5-4 ਦਿਨ।
ਐਸੀ ਕੋਈ ਮਸ਼ੀਨ ਨਹੀਂ ਹੁੰਦੀ ਕਿਸੇ ਕੋਲ ਜਿਹੜੀ 5 ਦਿਨਾਂ 'ਚ ਦੁੱਧ ਤਿਆਰ ਕਰਾ ਦੇ। ਇੱਥੋਂ ਦਿਖਾ ਗੈਰੀ ਲੇਵਾ ਓਏ, ਤੈਨੂੰ ਬਾਹਲਾ ਯਾਦ ਕਰਦੇ ਆ ਮੁੰਡੇ ਇਹ, ਇਹਨੂੰ ਬਾਹਲਾ ਯਾਦ ਕਰਦੇ ਆ। ਕਹਿੰਦੇ ਜਦੋਂ ਬਾਈ ਕਹਿੰਦਾ ਵੀ ਇੱਥੋਂ ਦਿਖਾ ਨਾ, ਆ ਮਾਰ ਦੇ ਕੈਮਰਾ।
ਹਾਂ, ਗੇਰੀ ਮਾਰ ਥੱਲੇ ਜੇ ਕੈਮਰਾ।
ਲੇਵਾ ਆ ਗਿਆ ਬਿਲਕੁਲ ਨਾਲ ਲੱਗਮਾ, ਥਣ ਆ ਗਿਆ ਮੁੱਠੀ ਦੀ ਚਬਾਈ ਵਾਲਾ, ਜਿਵੇਂ ਸੂਇਆਂ 'ਚ ਆ ਗਈ ਨਾ ਚੌਥੇ ਸੂਏ 'ਚ ਮੱਝ, ਉਦਾਂ ਥਣ ਦਾ ਸਾਈਜ਼ ਨਹੀਂ ਲੰਬਾ ਹੋਇਆ, ਜਿਵੇਂ ਮਸਟੈਟਸ ਦੀ ਪ੍ਰੋਬਲਮ ਜੀ ਹੋਣ ਲੱਗ ਪੈਂਦੀ ਆ ਨਾ, ਉਹ ਸੀਨ ਨਹੀਂ ਆਉਂਦਾ ਇਹਨੂੰ ਜਿੰਨੇ ਸਾਲ ਵੀ ਇਹ ਮੱਝ ਰਹੂਗੀ।
ਨਹੀਂ ਨਹੀਂ ਬਾਈ, ਇਹ ਕੋਈ ਸੀਨ ਨਹੀਂ ਅੱਜ ਤੱਕ ਆਈ ਨਹੀਂ ਸੀਨ ਨਹੀਂ।
ਹਾਂ, ਇੱਕ ਤਾਂ ਇਹਦੇ ਥਣ ਦਾ ਸਾਈਜ਼, ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਬਾਡੀ ਦਾ, ਤੇ ਬੱਚੇ ਨਾ ਇਹ ਬਹੁਤ ਟੌਪ ਦੇ ਤਿਆਰ ਕਰ ਦੂ। ਤੇ ਆਹ ਕੱਟਾ ਵੀ ਦਿਖਾ ਦੇ ਗਰੀ ਬਾਈ ਕਹਿੰਦਾ ਓਏ, ਸਿਰਫ ਤੇ ਸਿਰਫ ਤੀਜਾ ਦਿਨ ਹੀ ਹੈ ਇਹਦੀ ਉਮਰ ਨੂੰ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਲੱਗਦਾ ਆ ਜਿਵੇਂ 15 ਦਿਨ ਦਾ। ਇਹ ਆ ਗਿਆ ਸਰਸਵਤੀ ਵਾਲੇ ਨਵਾਬ ਦਾ ਹਨਾ।
ਹਾਂਜੀ, ਨਵਾਬ ਦਾ ਜੀ।
ਇਹ ਮੱਝ ਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹ ਆਪਾਂ ਫੋਨ ਤੇ ਹੀ ਕਰ ਲਾਂਗੇ ਬਾਈ।
ਫੋਨ ਤੇ ਵੀ 5-7 ਲੱਖ ਮੰਗ ਲਈ ਹੈ, ਕਿੰਨੇ ਕੁ ਮੰਗੇਗਾ ਫੋਨ ਤੇ?
ਨਹੀਂ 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 ਵੀਰੇ, ਜਮਾਂ ਜਾਇਜ਼ ਰੇਟ ਰੱਖਾਂਗੇ ਫੋਨ ਤੇ।
ਜਾਇਜ਼ ਜੇ ਮੰਗੇਗਾ ਕੁਆਲਿਟੀ ਦੇ ਹਿਸਾਬ ਨਾਲ ਜਿੰਨੇ ਕੁ ਰੁਪਈਏ ਮੱਝ ਓਟਦੀ ਆ।
ਹਾਂ, ਜਾਇਜ਼ ਦੇ। ਹਾਂਜੀ ਹਾਂਜੀ।
ਰੁਪਈਏ ਬਾਈ ਕਹਿੰਦਾ ਤੇ ਉਨੀ ਲਊਂਗਾ ਵੀ ਜਿੰਨੇ ਰੁਪਈਏ ਓਟਦੀ ਆ। ਪਰ ਇਹ ਗੱਲ ਬਾਰ-ਬਾਰ ਐਡ ਕਰਦਾ ਨਾ ਵੀ ਹਰਿਆਣੇ ਦੀਆਂ ਮੱਝਾਂ ਦੀਆਂ ਟੱਕਰ ਦੀਆਂ ਮੱਝਾਂ ਤੁਹਾਨੂੰ ਮੈਂ ਦਿਖਾਤੀਆਂ ਅੱਜ, ਰੇਟ ਬਿਲਕੁਲ ਜਾਇਜ਼ ਜਿਹਾ ਹੋਊਗਾ। ਤੇ ਹੁਣ ਤੁਹਾਨੂੰ 2 ਨੰਬਰ ਵਾਲੀ ਮੱਝ ਦਿਖਾਵਾਂਗੇ ਤੇ ਗੱਲਬਾਤ ਉਹਦੇ ਓਨਰ ਨਾਲ ਵੀ ਕਰਾ ਦਾਂਗੇ। ਹੁਣ ਕਰਦੇ ਹਾਂ ਗੱਲਬਾਤ ਨਾ ਬਾਈ ਨਾਲ 2 ਨੰਬਰ ਵਾਲੀ ਮੱਝ ਦੀ। ਪਹਿਲਾਂ ਤੇਰਾ ਨੰਬਰ ਬੋਲ ਦੇ।
ਬਾਈ 75893 93884।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ।
75893 93884।
ਤੋਰ ਦੇ ਬਾਈ ਐ ਨੂੰ ਲੰਬੀ ਜੀ। ਸੂਆ ਕਿਹੜਾ ਹੋਊਗਾ ਇਹਦਾ?
ਸੂਆ ਚੌਥੇ ਸੂਏ ਬਾਈ।
ਸੂਆ ਇਹਦਾ ਵੀ ਚੌਥਾ ਤੇ ਇਹਦਾ ਵੀ ਚੌਥਾ, ਦੋਨੀ ਚੌਥੇ ਚੌਥੇ ਨੇ।
ਹਾਂਜੀ।
ਪਰ ਲੱਗਦੀਆਂ ਯਾਰ ਜਮੀ ਇੱਕੋ ਜਿਹੀਆਂ ਨੇ, ਜਿਵੇਂ ਬਾਡੀ ਦੀ ਗੱਲ ਕਰ ਲਈ ਹੈ ਨਾ, ਐਂ ਲੱਗਦੀਆਂ ਜਿਵੇਂ ਭੈਣਾਂ ਹੀ ਹੋਣ ਜਾਂ ਇੱਕੋ ਸੱਜਣ ਦੀਆਂ ਮੱਝਾਂ ਹੋਣ ਦੋਨੇ।
ਹਾਂਜੀ, ਬਹੁਤ ਦਬਲਾ ਜੀ ਮੱਝ। ਹਾਂਜੀ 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 ਹਾਂਜੀ।
ਵਜਨ ਬਹੁਤ ਆ ਇਹਨਾਂ 'ਚ। ਚਾਰ ਪਾਉਣੇ ਹੋ ਕੀ ਪਾਉਣੇ ਹੋ?
ਨਹੀਂ ਜੀ, ਬਸ ਘਰੇ ਫੀਡ ਹੀ ਬਣਾ ਕੇ ਲਿਆਉਣੇ ਆਪਦੀ ਜੀ।
ਖਰਾਕ ਚਾਰ ਨਾਲ ਤਾਂ ਨਹੀਂ ਮੋਟੀਆਂ ਕਰੀਆਂ?
ਹਾਂਜੀ। ਨਾ ਨਾ ਜੀ, ਚਾਰ ਨਹੀਂ, ਆਪਦੀ ਫੀਡ ਦੀ ਘਰੇ।
ਠੀਕ ਹੈ ਗੱਲ, ਉਹੀ ਗੱਲ ਆ ਵੀ ਚੰਗੀ ਮੱਝ ਤੇ ਇੱਕ ਪਹਿਲਵਾਨ ਆਪਾਂ ਗੱਲ ਕਰ ਲਈਏ ਨਾ, ਘਰ ਖਾ ਕੇ ਤਿਆਰ ਹੁੰਦੀ ਆ ਨਾ।
ਹਾਂ। ਹਾਂਜੀ ਹਾਂਜੀ ਹਾਂਜੀ।
ਕਮਾਈ ਚੱਲ ਕਮਾਈ ਚੱਲ ਘੁਮਾ ਦੇ ਇਹਨੂੰ। ਤੇ ਇੱਥੋਂ ਗਰੀ ਦਿਖਾ ਦੀ, ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ। ਕਿੰਨੇ ਦਿਨ ਕੱਢਦੀ ਆ ਸੂਣ ਚ?
ਇਹ 8 ਦਿਨ ਲੈ ਜੂਗੀ ਜੀ ਇਹ ਜੀ।
8 ਦਿਨ ਪੂਰੇ ਤਰੀਕਾਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਗੱਬਣ ਪਤਾ ਕਿਹੜੇ ਸੀਮਨ ਤੋਂ ਆ ਇਹ?
ਗੱਭਣ ਆ ਜੀ, ਸਿਕੰਦਰ ਸਾਹਣ ਦਾ ਬੁੱਲ ਆ ਆਪਣੇ ਸੂਰਤ ਗਏ।
ਠੀਕ ਹੈ ਜੀ।
ਚੰਗੇ ਚੰਗੇ ਰਿਕਾਰਡ ਵਾਲਾ ਹੈ?
ਉਹ ਤੋਂ ਹਾਂ ਚੰਗੇ ਰਿਕਾਰਡ ਦਾ ਜੀ, ਬਹੁਤ ਜੀ।
ਕਿੰਨਾ
26 ਲੀਟਰ ਦਾ ਰਿਕਾਰਡ ਆ ਜੀ ਉਹ ਤਾਂ ਉਹਦੀ ਮਾਂ ਦਾ।
ਦੁੱਧ ਪਾਉਂਦੀ ਆ ਪੀਕ ਲੈਵਲ ਤੇ?
ਇਹ 20 ਲੀਟਰ ਤੇ ਚੱਲਦੀ ਹੈ ਜੀ।
20 ਤੇ 20 ਖਾਸਾ ਹੋ ਜਾਂਦਾ
ਹਾਂਜੀ, ਖਾਸਾ ਮੈਂ ਆਪਦੇ ਖੁਦ ਹੱਥ ਨਾਲ ਚੋਣਾ ਜੀ।
ਹੈ।
ਹਾਂ, ਤਸੱਲੀ।
ਤਸੱਲੀ ਕਰਾ ਦੇਂਗਾ ਜੇ ਕਿਸੇ ਨੇ ਸਾਈ ਕਰ ਲਈ, 20 ਕਿਲੋ ਦੁੱਧ ਇਹਦਾ ਆਪਾਂ ਤੋਲ ਕੇ ਦੇ ਦਾਂਗੇ, ਕਰਾ ਦਾਂਗੇ ਤਸੱਲੀ ਹਰੇਕ ਪੱਖ ਤੋਂ।
ਹਾਂਜੀ, ਜਮਾ ਜੀ ਚੋ ਕੇ, ਜਮਾ ਜੀ, ਜਮਾ ਜਮਾ ਜੀ, ਜਮਾ ਜੀ।
ਉਹ ਗੱਲਬਾਤ ਤਾਂ ਨਹੀਂ ਹੋਊਗੀ ਯਾਰ ਵੀ ਬਾਈ ਮਗਰੋਂ ਕਹਦੂ ਮੈਂ ਤਾਂ ਯਾਰ ਗੱਭਣੀ ਵੇਚਣੀ ਆ, ਮੈਂ ਤਿਆਰ ਕਰਕੇ ਨਹੀਂ ਦੇਣੀ।
ਨਹੀਂ ਨਹੀਂ ਜੀ, ਆਪਣੀ ਇਹ ਘਰੂ ਆ ਜੀ, ਆਪਾਂ ਕਿਹੜਾ ਲਿਆਂਦੀ ਹੈ ਕਿਤੋਂ, ਘਰੂ ਆ ਜੀ ਆਪਣੀ, ਚੋ ਕੇ ਤਸੱਲੀ ਕਰਕੇ ਦੇਵਾਂਗੇ ਆਪਾਂ।
ਠੀਕ ਹੈ। ਆ ਤੁਹਾਡੇ ਏਰੀਏ ਦੀ ਯਾਰ ਇੱਕ ਇਹ ਖਾਸ ਗੱਲ ਹੈ ਵੀ ਤੁਹਾਡੇ ਏਰੀਏ ਦੀਆਂ ਮੱਝਾਂ ਦੁੱਧ ਚੰਗਾ ਪਾਉਂਦੀਆਂ, ਵੀ ਪੁਰਾਣੀ ਬਰੀਡ ਸਾਂਭੀ ਹੋਈ ਆ ਉਹਦੇ ਕਰਕੇ ਹਨਾ।
ਹਾਂਜੀ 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 ਹਾਂਜੀ।
8 ਦਿਨ ਪੈਂਡਿੰਗ ਨੇ।
8 ਦਿਨ ਪਏ ਜੀ, ਜਮਾ ਓਕੇ ਆ ਜੀ, ਓਕੇ ਜਮਾ ਜਮਾ ਬਿਲ।
ਥਣਾ ਥੁਣਾ ਦੀ ਗਾਰੰਟੀ ਦੇ ਜੇ ਗੱਭਣ ਲਈ ਜਾਂਦਾ ਕੋਈ, ਚੋਣ ਚਵਾਉਣ ਦੀ, ਸ਼ਰਲਾ ਛਿੱਟਾ ਟਾਈਟ ਫੈਟ, ਹੱਥ ਹੁੱਥ ਪੈਣ ਵਾਲਾ ਸੀਨ ਕੋਈ।
ਨਾ ਨਾ ਜੀ, ਓਕੇ ਜਮਾ। ਨਾ ਨਾ, ਕੋਈ ਗੱਲ ਹੀ ਨਹੀਂ ਜੀ, ਪ੍ਰੋਬਲਮ ਹੀ ਨਹੀਂ।
20 ਕਿਲੋ ਦੁੱਧ ਵਾਲੀ ਮੱਝ ਦੀ ਹੁਣ ਇਹ ਗੱਲ ਕਰ ਲਈਏ ਜੇ ਆਪਾਂ, ਤੂੰ ਫੈਟ ਕਹਿੰਦੀ ਕਿੰਨੀ ਫੈਟ ਪਾ ਦਿੰਦੀ ਆ?
ਫੈਂਟ ਜੀ 8-0 ਆਉਂਦੀ ਆ 2 ਮਹੀਨੇ, ਉਸ ਤੋਂ ਬਾਅਦ 10-0 ਹੋ ਜਾਂਦੀ ਹੈ ਜੀ।
ਹਾਂਜੀ ਠੀਕ ਹੈ। 20 ਵਾਲੀ ਯਾਰ ਇੰਨੀ ਫੈਟ ਦਿੰਦੀ ਨਹੀਂ ਹੈ।
ਇੰਨੀ ਫੈਂਟ ਦਿੰਦੀ ਹੈ ਜੀ ਇਹ ਮੱਝ ਆਪਣੀ।
ਮੇਰਾ ਖਿਆਲ ਆ ਬੜੀ ਖਾਸ ਮੱਝ ਹੀ ਹੋਊਗੀ ਫਿਰ ਜਿਹੜੀ 8-0 ਫੈਟ ਦਿੰਦੀ ਆ, 10-0।
ਹਾਂਜੀ ਹਾਂਜੀ ਹਾਂਜੀ, ਤੋਹਫੀ ਆ ਜੀ ਇਹ ਤਾਂ, ਥੋੜਾ ਜਿਹਾ ਧਾਰ ਕੱਢਣ ਦਾ ਦਿੱਕਤ।
ਇਹਦਾ ਇਹ ਮੰਨ ਲਓ ਫਿਰ ਜੇ 20 ਕਿਲੋ ਦੁੱਧ ਦਿੰਦੀ ਆ ਇਹ, ਮੰਨ ਲਓ ਵੀ 35 ਕਿਲੋ ਵਾਲੀ ਮੱਝ ਦਾ ਮੁਕਾਬਲਾ ਕਰੂ, ਉਹਦੀ ਫੈਟ 5-0 ਦੇ ਏੜ ਗੇੜੀ ਘੁੰਮੂਗੀ।
ਹਾਂ ਹਾਂਜੀ ਹਾਂਜੀ।
ਇਹ ਮੰਨ ਲੈਣ ਵੀ ਜੇ 5-0 ਨਾਲ ਦੁੱਧ ਕਾਊਂਟ ਕਰਨਾ ਤਾਂ 5-6-0 ਨਾਲ ਮੇਰਾ ਖਿਆਲ ਆ ਕੋਈ 30 ਤੋਂ 35 ਲੀਟਰ ਦੇ ਸਮਥਿੰਗ ਵਗ ਜੂਗੀ।
ਅੱਛਾ ਜੀ। ਹਾਂਜੀ ਹਾਂਜੀ।
ਤੇ ਦੁੱਧ ਲੰਬਾ ਟਾਈਮ ਦਿੰਦੀ ਆ।
ਲੰਬਾ ਟਾਈਮ ਦਿੰਦੀ ਹੈ ਜੀ।
ਕਈ ਮੱਝਾਂ 20 ਦੇ ਕੇ ਮੈਂ ਕਿਹਾ ਉਦੋਂ ਬਾਅਦ ਇੱਕੋ ਦਮ 12 13 ਦੇ ਪੀਕ ਲੈਵਲ ਟਿਕਾ ਕੇ ਰੱਖਦੀ ਆ।
ਨਹੀਂ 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 ਜੀ, ਲੰਮਾ। ਹਾਂ ਜੀ, ਟਿਕਾ ਕੇ ਰੱਖਦੀ ਹੈ ਜਮਾ।
ਲਿਆ ਬਾਈ ਘੁਮਾ ਲਿਆ। ਤੇ ਬਾਕੀ ਕਹਿ ਰਹੀ ਇੱਥੋਂ ਬਾਡੀ ਬੂਡੀ ਕਰਾ ਦੀ ਜਾਂ ਇੱਕ ਬਾਡੀ ਸੱਜਣੋਂ ਬਹੁਤ ਭਾਰੀ ਹੈ ਮੱਝ ਦੀ, ਤੇ ਹਾਈਟ ਵੀ ਚੰਗੀ ਆ, ਆਪਾਂ ਕਹਿ ਨਹੀਂ ਸਕਦੇ ਜ਼ਿਆਦਾ ਛੋਟੀ, ਵਿੱਚ ਵਿੱਚ ਵਾਲੀ ਹਾਈਟ ਆ ਗਈ। ਤੇ ਚੋਣ ਚਵਾਉਣ ਦੀ ਬਾਈ ਕਹਿੰਦਾ 100 ਦਾ 100 ਆ, ਸੂਆ ਚੌਥਾ, ਕਿਉਂਕਿ ਸਿੰਗ ਜ਼ਰੂਰ ਖੁੱਲਾ ਪਰ ਉਹਦਾ ਬਰੀਡਿੰਗ ਦੇ ਮਾਮਲੇ ਵਾਲੀਆਂ ਮੱਝਾਂ ਨੇ ਜਿਹੜੀਆਂ ਦੋਨੇ ਤੁਹਾਨੂੰ ਮੈਂ ਲਹਿਰੀ ਪਿੰਡ ਤੋਂ ਬਾਈ ਹੋਰਾਂ ਕੋਲ ਦਿਖਾਈਆਂ। ਤੇ ਰੇਟ ਉਦਾਂ ਦਾ ਹੋ ਜਾਊਗਾ, ਜੇ ਕਿਸੇ ਨੇ ਜੋੜਾ ਲੈਣਾ ਬਾਈ ਹੋਰੀ ਜੋੜਾ ਵੀ ਦੇ ਦੇਣਗੇ, ਤੇ ਬਾਕੀ ਜੇ ਕੱਲੀ ਕੱਲੀ ਲੈਣੀ ਆ ਤਾਂ ਕੱਲੀ ਕੱਲੀ ਵੀ ਬਾਈ ਕਹਿੰਦਾ ਦੇ ਦਾਂਗੇ।
ਕਮਾ ਦੇ। ਹਾਂਜੀ।
ਕਿਸੇ ਥਾਂ 'ਚ ਦੁੱਧ ਵੱਧ ਘੱਟ ਕੋਈ ਫਰਕ ਤਾਂ ਨਹੀਂ?
ਨਾ ਨਾ, ਕੋਈ ਨਹੀਂ ਬਾਈ, ਤਸੱਲੀ ਕਰਕੇ ਦੇਵਾਂਗੇ ਜਮਾ। ਜਦੋਂ ਤਸੱਲੀ ਹੋ ਗਈ ਫੇਰ ਖਿਲਾਵਾਂਗੇ ਕਿੱਲੇ ਤੋਂ।
ਪੈਸੇ ਕਿੰਨੇ ਲਵਾਂਗੇ ਜੀ?
ਪੈਸੇ ਆਪਾਂ ਫੋਨ ਤੇ ਕਰ ਲਾਂਗੇ ਜੀ। ਕਿ 10 ਹੀ ਦੇਗੇ ਜੀ।
ਨੰਬਰ ਬੋਲ ਦੇ, ਨੰਬਰ ਬੋਲ ਦੇ। ਦੱਸ ਦੇ ਤਾਂ ਬਾਹਲੀ ਚੰਗੀ ਗੱਲ ਆ।
ਮੁੱਲ ਤਾਂ 2 ਲੱਖ ਕਰਦੇ ਆ ਜੀ, 1.80 ਦੇ ਦੇ ਦਾਂਗੇ ਆਪਾਂ ਜੀ।
ਕਿੰਨੀ ਦੇ ਦਾਂਗੇ? 180 ਦੀ। ਜੇ ਕੋਈ ਸਾਈ ਕਰਦਾ ਦੁੱਧ ਚ ਖਾ ਦਾਂਗੇ 20 ਕਿਲੋ, ਕਰਾ ਦਾਂਗੇ ਤਸੱਲੀ।
ਹਾਂਜੀ, ਜਖਾ ਦਾਂਗੇ ਜੀ 20 ਕਿਲੋ ਦੁੱਧ ਜਮਾ ਜੀ।
ਨੰਬਰ ਬੋਲ ਤੇਰਾ।
ਨੰਬਰ 75893 93884।
ਹਾਂਜੀ। ਲੈ ਸੱਜਣੋ, ਮੱਝਾਂ ਦੋ ਦਿਖਾਤੀਆਂ, ਚੌਥਾ ਚੌਥਾ ਸੂਆ, ਇੱਕ ਗੱਭਣ ਇੱਕ ਤਾਜੀ ਸੂਈ, ਬਹੁਤ ਕਮਾਲ ਦੀਆਂ ਮੱਝਾਂ ਦਿਖਾਤੀਆਂ। ਪਿੰਡ ਲਹਿਰੀ, ਤਹਿਸੀਲ ਸਾਬੋ ਕੀ ਤਲਵੰਡੀ ਤੇ ਜ਼ਿਲ੍ਹਾ ਬਠਿੰਡਾ। ਜਿਹੜੇ ਵੀ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ।